ਲਓ ਜੀ, ਅੱਜ ਆਪਣੇ ਕੋਲੇ ਪਹੁੰਚੇ ਨੇ ਟਾਈ ਡਾਈ ਵਾਲੇ ਪਿਓਰ ਕੈਮਰਿਕ ਕਾਟਨ ਦੇ ਵਿੱਚ ਕੱਪੜਾ ਪਹੁੰਚਿਆ, ਮੈਚਿੰਗ ਸੂਟ, ਬਹੁਤ ਹੀ ਸ਼ਾਨਦਾਰ। ਕਲਰ ਡਿਜ਼ਾਈਨ ਵਾਧੂ ਨੇ, ਮਤਲਬ ਡਿਜ਼ਾਈਨ ਟਾਈ ਡਾਈ ਵਾਲੇ ਮਿਲੂਗਾ ਪਰ ਕਲਰ ਵਾਧੂ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਬਹੁਤ ਹੀ ਲੈਸ ਰੇਟ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ, ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰ ਲਓ, pure cambric cotton matching suit tie dye ਵਾਲੇ। ਦੇਖੋ ਜੀ, ਰੰਗ ਬੜੇ ਹੀ ਸ਼ਾਨਦਾਰ ਪਹੁੰਚੇ ਨੇ ਆਪਣੇ ਕੋਲ। ਇਹ ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੋ ਚੁੱਕਿਆ ਬਹੁਤ ਹੀ ਲੈਸ ਰੇਟ ਦੇ ਵਿੱਚ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦੇ ਵਿੱਚ। ਦੇਖੋ ਜੀ, ਪੰਜ ਮੀਟਰ ਦੀ ਕੱਟ ਆਊਗੀ, ਮੈਚਿੰਗ ਸੂਟ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਪਹੁੰਚ ਗਏ ਨੇ ਭਾਈ, ਚੈੱਕ ਕਰ ਲਓ। ਦੇਖੋ ਜੀ, ਟਾਈ ਡਾਈ ਦੇ ਵਿੱਚ ਡਿਜ਼ਾਈਨ ਬਣੇ ਹੋਏ ਨੇ ਬੜੇ ਹੀ ਸ਼ਾਨਦਾਰ। ਸਲਵਾਰ ਦਾ ਕੱਪੜਾ, ਕਮੀਜ਼ ਆਊਗੀ। ਦੇਖੋ ਭਾਈ, ਕਿਆ ਬਾਤਾਂ ਨੇ। ਪੀਕੌਕ ਕਲਰ ਹੈ, ਲਾਈਟ ਫਰੋਜ਼ੀ ਕਲਰ ਦੇ ਵਿੱਚ ਟਾਈ ਡਾਈ ਕਰਕੇ ਕਮੀਜ਼ ਲੱਗ ਗਈ ਇਹਦੇ ਨਾਲ। ਦੇਖੋ ਭਾਈ, ਸਪੈਸ਼ਲ ਪਹੁੰਚ ਗਿਆ ਬਲੈਕ ਕਲਰ, ਸਾਰੇ ਰੰਗ ਆ ਗਏ ਨੇ ਸ਼ਾਨਦਾਰ। ਬਹੁਤ ਹੀ ਲੈਸ ਰੇਟ ਦੇ ਵਿੱਚ ਡਿਜ਼ਾਈਨ ਖੁੱਲ ਗਏ ਭਾਈ ਟਾਈ ਡਾਈ ਵਾਲੇ, ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਮਾਲ ਖੁੱਲ ਚੁੱਕਿਆ, ਗਰਮੀਆਂ ਦੇ ਤੋਹਫੇ। ਦੇਖੋ ਜੀ, ਚੈੱਕ ਕਰੀ ਚਲੋ, ਰੰਗ ਰੰਗ ਬਹੁਤ ਜ਼ਿਆਦਾ ਨੇ। ਦੇਖੋ, ਚੈੱਕ ਕਰ ਲਓ, ਇਹ ਸਾਰਾ ਮਾਲ ਖੁੱਲ ਰਿਹਾ। ਟਾਈ ਡਾਈ ਦੇ ਡਿਜ਼ਾਈਨ, ਨਵੇਂ ਡਿਜ਼ਾਈਨ ਪਹੁੰਚੇ ਆਪਣੇ ਕੋਲ, ਬਿਲਕੁਲ ਲੇਟੈਸਟ ਮਾਲ ਹੈ, ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ, ਐ ਕਹ ਲਓ ਬਹੁਤ ਜ਼ਿਆਦਾ ਵਿਕ ਰਿਹਾ ਮਾਲ ਇਹ। ਦੇਖੋ ਜੀ, ਕਿਆ ਬਾਤਾਂ ਨੇ, ਕਲਰ ਦੇ ਸਿਰਾ ਤੋਂ ਸਿਰਾ ਪਹੁੰਚ ਚੁੱਕੇ ਨੇ ਭਾਈ, ਕਿਆ ਬਾਤ ਹੈ ਜੀ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਆ ਗਏ ਨੇ ਰੰਗ ਸ਼ਾਨਦਾਰ। ਦੇਖੋ ਜੀ ਕੁਆਲਟੀਆਂ, ਕੱਪੜੇ ਦਾ ਬੇਸ ਬੜਾ ਹੀ ਸੋਹਣਾ ਹੈ, ਗਰਮੀਆਂ ਵਾਲਾ, ਪਿਓਰ ਗਰਮੀ ਦਾ ਸੀਜ਼ਨ ਦੇ ਵਿੱਚ ਪੈਣ ਵਾਲਾ ਕੱਪੜਾ ਆਊਗਾ। ਰੰਗ ਤੁਹਾਡੇ ਸਾਹਮਣੇ ਨੇ, ਘੱਟੋ ਘੱਟ ਪੰਦਰਾਂ ਵੀਹ ਕਲਰ ਆਉਣਗੇ ਜੀ। ਦੇਖੋ ਜੀ, ਰੰਗ ਤੇ ਰੰਗ ਡਿੱਗ ਰਿਹਾ, ਢੇਰ ਲੱਗ ਚੁੱਕਿਆ ਕਲਰਾਂ ਦਾ। ਦੇਖੋ, ਬਹੁਤ ਜ਼ਿਆਦਾ ਕਲਰ ਨੇ ਇਹਦੇ ਵਿੱਚ, ਮੈਚਿੰਗ ਸੂਟ ਆਉਣਗੇ। ਪੈਰਟ ਕਲਰ ਦਾ ਡਿਜ਼ਾਈਨ ਖੁੱਲ ਗਿਆ। ਦੇਖੋ ਭਾਈ, ਟਾਈ ਡਾਈ ਦੇ ਵਿੱਚ ਡਿਜ਼ਾਈਨ ਆ ਗਿਆ। ਲਓ ਜੀ, ਅਗਲਾ ਆ ਗਿਆ ਮਸਟਰਡ। ਲਓ ਜੀ, ਇਹ ਸਾਰੇ ਟੌਪ ਟੌਪ ਦੇ ਡਿਜ਼ਾਈਨ। ਇੱਕ ਵਾਰ ਰੇਟ ਤੁਹਾਨੂੰ ਫੇਰ ਦੱਸ ਦਿੰਦੇ ਆ। ਬਹੁਤ ਹੀ ਲੈਸ ਰੇਟ ਦੇ ਵਿੱਚ ਮਾਲ, ਮਿੱਠੇ ਰੇਟਾਂ ਦੇ ਵਿੱਚ, ਸਿਰਫ ਤੇ ਸਿਰਫ ਸਾਢੇ ਤਿੰਨ ਸੌ, ਪਿਓਰ ਕਾਟਨ ਦੇ ਵਿੱਚ ਖੁੱਲ ਚੁੱਕਿਆ ਨਿਊ ਫਰੈਸ਼ ਫਰੈਸ਼ ਮਾਲ, ਬੜਾ ਕਮਾਲ। ਦੇਖੋ ਭਾਈ, ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਪਹੁੰਚ ਚੁੱਕੇ ਨੇ ਅਵੇਲੇਬਲ। ਕਾਊਂਟਰ ਨੰਬਰ ਚਾਰ ਦੇ ਉੱਪਰ ਲੱਗ ਚੁੱਕਿਆ ਦਾ ਮੇਲਾ ਭਾਈ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਇੱਕ ਆਪਣੇ ਕੋਲੇ Cora Cotton ਦੇ ਥੋੜੇ, ਮਤਲਬ ਕਿ ਤਿੰਨ ਕਲਰ ਰਹਿ ਗਏ ਨੇ। ਰੰਗ ਇਹਦੇ ਵਿੱਚ ਦਸ ਬਾਰਾਂ ਸੀ, ਉਦੋਂ ਇਹਦਾ ਰੇਟ ਆਪਾਂ ਨੇ ਢਾਈ ਸੌ ਤਿੰਨ ਸੌ ਹੀ ਵੇਚਿਆ ਹੋਇਆ, ਤੇ ਹੁਣ ਆਪਾਂ ਇਹਦਾ ਲੈਸ ਰੇਟ ਕੱਢਤਾ, ਸੇਲ ਲਾਤੀ ਹੈ ਇਹਦੀ ਭਾਈ ਛੇ ਸੌ ਰੁਪਏ ਦੇ ਚਾਰ ਸੂਟ। ਚੈੱਕ ਕਰ ਲਓ, Cora Cotton ਕੱਪੜਾ ਆਊਗਾ, ਸਾਢੇ ਤਿੰਨ ਮੀਟਰ ਦੀ ਕੱਟ ਵਾਲਾ, ਤਿੰਨ ਕਲਰ ਨੇ, ਬਲੈਕ, ਗਾਜਰੀ ਤੇ ਬਲੂ। ਇਹ ਤਿੰਨੇ ਕਲਰਾਂ ਦੀ ਸੇਲ ਲੱਗ ਗਈ ਆ ਭਾਈ ਛੇ ਸੌ ਰੁਪਏ ਦੇ ਚਾਰ, ਮਤਲਬ ਕਿ ਡੇਢ ਸੌ ਰੁਪਏ ਦਾ ਸੂਟ ਪਊਗਾ।
ਤੇ ਇੱਕ ਆਪਣੇ ਕੋਲੇ ਭਾਈ ਲਾਈਟ ਕਲਰਾਂ ਦੇ ਵਿੱਚ ਸੂਟ ਪਹੁੰਚੇ ਨੇ। ਲਾਈਟ ਕਲਰਾਂ ਦੇ ਵਿੱਚ ਪਹੁੰਚਿਆ ਬਰੀਕ ਪ੍ਰਿੰਟ, ਚੈੱਕ ਕਰ ਲਓ। ਤਿੰਨ ਸੌ ਰੁਪਏ ਵਾਲਾ ਸੂਟ ਹੈ। ਇੱਕ ਸੂਟ ਦੀ ਕੱਟ ਆ, ਇੱਕ ਇੱਕ ਸੂਟ ਦੀ ਕੱਟ ਆਊਗੀ, ਲੈਂਪ ਟੂ ਲੈਂਪ, ਮਤਲਬ ਸੂਟ ਕੱਟੇ ਹੋਏ ਨੇ। ਇਹ ਆਪਾਂ ਤੁਹਾਨੂੰ ਦੇਵਾਂਗੇ ਤਿੰਨ ਸੌ ਰੁਪਏ ਵਾਲਾ ਸੂਟ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਬੇਸ ਜਿਵੇਂ ਕੱਪੜੇ ਤੇ ਜਿਹੜਾ ਬੇਸ ਆ ਨੀਚੇ ਵਾਲਾ ਵਾਈਟ ਕਲਰ ਆਊਗਾ, ਪਰ ਪ੍ਰਿੰਟ ਦਾ ਕਲਰ ਅਲੱਗ ਹੋਊਗਾ। ਜਿਵੇਂ ਇਹਦਾ ਕਾਫੀ ਹੈ, ਇਹਦਾ ਬਲੈਕ ਹੈ। ਅਲੱਗ-ਅਲੱਗ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ। ਇਹ ਵੀ ਸੇਲ ਲਾਤੀ ਆਪਾਂ ਸਿਰਫ ਤੇ ਸਿਰਫ ਦੋ ਸੌ ਰੁਪਏ ਦੇ ਵਿੱਚ। ਚੈੱਕ ਕਰ ਲਓ ਭਾਈ, ਡਿਜ਼ਾਈਨ ਕਲਰ ਵੱਖੋ ਵੱਖਰੇ ਆ ਰਹੇ ਨੇ। ਆ ਦੇਖੋ, ਜਿਵੇਂ ਇਹਦੇ ਡਾਰਕ ਗ੍ਰੀਨ ਦੀ ਬੂਟੀ ਆਊਗੀ, ਆ ਦੇਖੋ ਇਹਤੇ ਕਾਫੀ ਕਲਰ ਪਹੁੰਚ ਚੁੱਕੇ ਨੇ ਨਵੇਂ ਨਵੇਂ ਫਰੈਸ਼ ਫਰੈਸ਼ ਮਾਲ। ਸੋ ਇਹ ਸਾਰੇ ਡਿਜ਼ਾਈਨ ਤਿੰਨ ਸੌ ਸਾਢੇ ਤਿੰਨ ਸੌ ਵਾਲਾ ਮਾਲ ਆਪਾਂ ਤੁਹਾਨੂੰ ਦੇਤਾ ਦੋ ਸੌ ਰੁਪਏ ਦੇ ਵਿੱਚ। ਦੁਬਾਰਾ ਰੇਟ ਇੱਕ ਵਾਰ ਫੇਰ ਸੁਣ ਲਓ ਭਾਈ। ਤੇ Cora Cotton ਦੇ ਤਿੰਨ ਕਲਰਾਂ ਦੀ ਸੇਲ ਲੱਗ ਚੁੱਕੀ ਹੈ, ਛੇ ਸੌ ਰੁਪਏ ਦੇ ਚਾਰ ਸੂਟ। ਦੇਖੋ ਜੀ, ਇਹ ਡੇਢ ਸੌ ਦਾ ਸੂਟ ਪਊਗਾ। ਤੇ ਇਹ ਵਾਲੇ ਟਾਈ ਡਾਈ ਵਾਲੇ ਪਿਓਰ ਕੈਮਰਿਕ ਕਾਟਨ, ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਟਾਈ ਡਾਈ ਦੇ ਡਿਜ਼ਾਈਨ ਆ ਗਏ ਨਵੇਂ, ਕਿਆ ਬਾਤ ਹੈ ਜੀ, ਸ਼ਾਨਦਾਰ ਮਾਲ। ਸੇਲ ਮੇਲਾ ਲੱਗ ਚੁੱਕਿਆ ਕਾਊਂਟਰ ਨੰਬਰ ਚਾਰ ਦੇ ਉੱਪਰ। ਇਹ ਸਾਰਾ ਮਾਲ ਅਵੇਲੇਬਲ ਹੈ ਭਾਈ, ਪਹੁੰਚੋ। ਸੋ ਭਾਈ ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਨਵੇਂ ਨਵੇਂ ਹੋਰ ਸੋਹਣੇ ਸੋਹਣੇ ਸੂਟਾਂ ਤੇ ਪ੍ਰਿੰਟਾਂ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬਹੁਤ ਸ਼ਾਨਦਾਰ ਡਿਜ਼ਾਈਨਿੰਗ ਆਉਣੀਆਂ ਨੇ ਅੱਗੇ ਆਪਣੇ ਕੋਲੇ। ਜੋ ਵੀ ਅੱਗੇ ਹੁਣ ਜਿਵੇਂ ਤਿਉਹਾਰ ਚੱਲ ਪੈਣਗੇ, ਉਹਨਾਂ ਦੇ ਵਿੱਚ ਬਹੁਤ ਕਮਾਲ ਕਮਾਲ ਦੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਸੋ ਸ਼ੁਕਰੀਆ ਜੀ, ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ।